ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਪਿੰਡ ਦੇ ਮੁੱਦਿਆਂ ਤੇ ਕੋਈ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅੱਜ ਅਸੀਂ ਕਰ ਰਹੇ ਹਾਂ ਕਿ ਪਿਛਲੇ ਲੰਮੇ ਸਮੇਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੱਡੀਆਂ ਗਲਤੀਆਂ ਕੀਤੀਆਂ, ਗਲਤੀਆਂ ਕਿਹੜੀਆਂ ਕੀਤੀਆਂ ਕਿ ਰਾਹਾਂ ਵਿੱਚ ਡਿੱਗ ਪੱਟੇ, ਜਦੋਂ ਅਸੀਂ ਉਹਨਾਂ ਦੇ ਆਵਾਜ਼ ਬੁਲੰਦ ਕੀਤੀ ਸੀਗੀ ਤੇ ਉਹਨਾਂ ਨੇ ਸਾਨੂੰ ਬੜਾ ਬੁਰਾ ਭਲਾ ਬੋਲਿਆ ਸੀ, ਜਾਣੀ ਕਿ ਬਹੁਤ ਹੀ ਸਾਨੂੰ ਉਹਨਾਂ ਨੇ ਭੈੜੇ ਸ਼ਬਦ ਬੋਲੇ ਸੀ ਤੇ ਸਾਡੇ ਹਿਰਦੇ ਉੱਤੇ ਲਿਖੇ ਪਏ ਆ ਉਹ ਸ਼ਬਦ ਜਿਹੜੇ ਉਸ ਸਮੇਂ ਉਹਨਾਂ ਨੇ ਬੋਲੇ ਸੀ। ਪਰ ਉਸ ਦਿਨ ਉਹਨਾਂ ਦਾ ਸਮਾਂ ਸੀ ਤੇ ਅੱਜ ਸਾਡਾ ਹੈ। ਹੁਣ ਅਸੀਂ ਉਹਨਾਂ ਲੋਕਾਂ ਨੂੰ ਜਵਾਬ ਪੁੱਛਾਂਗੇ ਤੇ ਸਾਡੇ ਅੱਜ ਜਿਹੜੇ ਸਵਾਲ ਆ ਉਹ ਜੈਬ ਸਿੰਘ ਦੇ ਮੁੰਡੇ ਜਿਹੜੇ ਆ, ਜਿਵੇਂ ਮਤਲਬ ਵੀ ਕਲੰਦਰ ਸਿੰਘ ਹੋ ਗਿਆ, ਸਰਜੀਤ ਸਿੰਘ ਫੌਜੀ ਹੋ ਗਿਆ ਤੇ ਮਾਈ ਜੱਤਾ ਹੋ ਗਿਆ ਤੇ ਮਾਈ ਜੱਤੇ ਦਾ ਮੁੰਡਾ ਗਾਂ ਭਵਜੀਤ ਹੋ ਗਿਆ। ਤਾਂ ਅੱਜ ਅਨੂ ਸਿੰਘ ਮੈਂਬਰ ਨੂੰ ਅਸੀਂ ਇਹ ਸਵਾਲ ਕਰਕੇ ਪੁੱਛਦੇ ਆਂ ਵੀ ਅਨੂ ਸਿਆਂ, ਅਸੀਂ ਅੱਜ ਤੈਨੂੰ ਇਹ ਸਵਾਲ ਕਰਦੇ ਆਂ ਵੀ ਤੁਹਾਡੇ ਸਾਰੇ ਘਰਾਂ ਨੇ ਚਲੋ ਠੀਕ ਆ ਵੀ ਤਰੱਕੀ ਕਰੀ ਹੈ, ਥਾਂ ਮੁੱਲ ਲਏ ਆ, ਘਰ ਵਧੀਆ ਬਣਾਏ, ਅਸੀਂ ਤੁਹਾਡਾ ਸਲੂਟ ਕਰਦੇ ਆਂ, ਠੀਕ ਆ, ਤੁਸੀਂ ਅੱਗੇ ਵਧੇ ਆ, ਅੱਗੇ ਵਧਣਾ ਵੀ ਚਾਹੀਦਾ ਹੈ। ਪਰ ਨਾਲ ਅੱਜ ਸਾਡੇ ਅਨੂ ਸਿਆਂ ਇਹ ਸਵਾਲ ਆ ਤੁਹਾਨੂੰ ਅੱਜ ਜੈਬ ਸਿੰਘ ਦੇ ਮੁੰਡਿਆਂ ਨੂੰ ਤੇ ਅਨੂ ਸਿੰਘ ਮੈਂਬਰ ਨੂੰ, ਸਾਬਕਾ ਮੈਂਬਰ ਮੰਨਾਂਗੇ ਹੁਣ ਅਸੀਂ, ਕਿਉਂਕਿ ਪੰਚਾਇਤੀ ਚੋਣਾਂ ਹੋ ਗਈਆਂ, ਹੁਣ ਤਾਂ ਤੁਸੀਂ ਸਾਬਕੇ ਹੋ ਗਏ, ਚੱਲ ਹੁਣ ਅਸੀਂ ਤੁਹਾਨੂੰ ਸਾਬਕੇ ਕਹਿ ਕੇ ਸੰਬੋਧਨ ਕਰਿਆ ਕਰਾਂਗੇ। ਅੱਜ ਅਨੂ ਸਿਆਂ ਸਾਡੇ ਇਹ ਸਵਾਲ ਹੈ ਵੀ ਤੁਸੀਂ ਫਿਰ ਥਾਂ ਮੁੱਲ ਲੈ ਕੇ ਘਰ ਪਾ ਲਏ, ਵਧੀਆ ਗੱਲ ਹੈ, ਪਾਉਣੇ ਚਾਹੀਦੇ ਆ, ਪਰ ਰੂੜੀ ਨੂੰ ਥਾਂ ਤੁਸੀਂ ਕਿਉਂ ਨਹੀਂ ਲਿਆ? ਚਾਰ ਪੰਜ ਘਰ ਰਲ ਕੇ ਰੂੜੀ ਨੂੰ ਥਾਂ ਲੈ ਸਕਦੇ ਸੀ, ਪਰ ਘਰ ਬਣਾ ਲਏ ਵਧੀਆ ਤੇ ਕੂੜਾ ਸਾਰਾ ਛਪੜੀ ਵਿੱਚ ਆਉਂਦਾ, ਕਿਉਂਕਿ ਸਰਜੀਤ ਸਿੰਘ ਫੌਜੀ ਦਾ ਵੀ ਕੂੜਾ ਛਪੜੀ 'ਚ, ਕਲੰਦਰ ਸਿੰਘ ਦਾ ਵੀ ਕੂੜਾ ਛਪੜੀ 'ਚ, ਮਾਈ ਜੱਤੇ ਦਾ ਕੂੜਾ ਵੀ ਛਪੜੀ 'ਚ ਤੇ ਮਾਈ ਜੱਤੇ ਦਾ ਮੁੰਡਾ ਭਵਜੀਤ ਉਹਦਾ ਵੀ ਕੂੜਾ ਛਪੜੀ 'ਚ। ਸਾਡੇ ਭੂਰੇ ਨੇ ਟਰਾਲੀਆਂ ਲੱਗੀਆਂ ਰੋਕਤੀਆਂ ਸੀ। ਅਣੂ ਸਿਆਂ ਅੱਜ ਤੈਨੂੰ ਸਵਾਲ ਕਰਦੇ ਆਂ, ਕਿਉਂਕਿ ਤੁਹਾਡੇ ਘਰਾਂ ਨੇ ਜਦੋਂ ਅਸੀਂ ਡਿੱਗ ਤੁਸੀਂ ਬਾਹਰ ਪੱਟਿਆ ਸਰਜੀਤ ਸਿੰਘ ਫੌਜੀ ਨੇ, ਤੇ ਬਹੁਤ ਦਿਨ ਕਿ ਉਦੋਂ ਤੁਹਾਡੀ ਤੂਤੀ ਬੋਲਦੀ ਹੁੰਦੀ ਸੀ, ਸਾਨੂੰ ਬਹੁਤ ਬੁਰਾ ਭਲਾ ਬੋਲਿਆ ਸੀ ਤੁਹਾਡਿਆਂ ਨੇ, ਤੁਹਾਡੇ ਮਗਰ ਲੱਗ ਕੇ ਲੋਕਾਂ ਨੇ ਵੀ ਸਾਨੂੰ ਗਾਲਾਂ ਕੱਢੀਆਂ ਸੀ। ਅੱਜ ਸਾਡੇ ਹਿਰਦੇ ਉੱਤੇ ਲਿਖੀਆਂ ਪਈਆਂ ਸੀ, ਤਾਂ ਤੁਹਾਨੂੰ ਸਵਾਲ ਕਰਦੇ ਆਂ। ਉਸ ਸਮੇਂ ਸਾਡਾ ਲੋਕਾਂ ਨੇ ਸਾਥ ਦਿੱਤਾ ਹੁੰਦਾ ਤੇ ਅੱਜ ਛਪੜੀ ਦੇ ਵਿੱਚ ਇਹ ਹਾਲ ਨਾ ਹੁੰਦਾ। ਪਰ ਅਨੂ ਸਿਆਂ ਸਾਡੇ ਅੱਜ ਤੈਨੂੰ ਸਵਾਲ ਹੈ ਵੀ ਸਾਡੇ ਭੂਰੇ ਮੈਂਬਰ ਨੇ ਤਾਂ ਟਰਾਲੀਆਂ ਲੱਗੀਆਂ ਰੋਕਤੀਆਂ ਸੀ ਤੇ ਤੈਥੋਂ ਆਪਦੇ ਘਰ ਤਾਂ ਰੋਕ ਲਾ, ਚੱਲ ਲੋਕਾਂ ਨੂੰ ਤਾਂ ਨਹੀਂ ਰੋਕ ਸਕਦਾ ਤੂੰ, ਲੋਕਾਂ ਨੂੰ ਤਾਂ ਨਹੀਂ ਰੋਕ ਸਕਦਾ, ਆਪਦੇ ਘਰਾਂ ਨੂੰ ਤਾਂ ਕਹਿ ਸਕਦਾ ਹੈ। ਅਣਖ ਬੰਦੇ ਦੀ ਫੇਰ ਹੁੰਦੀ ਹੈ ਵੀ ਭਾਈ ਅਸੀਂ ਗੰਦ ਨਹੀਂ ਪਾਉਂਦੇ, ਆਪਦੇ ਘਰ ਤਾਂ ਵਧੀਆ ਬਣਾ ਲਏ, ਮ, ਕੋਠੀਆਂ ਬਣਾ ਲਈਆਂ, ਵਧੀਆ ਬਣਾ ਲਈਆਂ, ਸਾਰਿਆਂ ਨੇ ਵਧੀਆ ਬਣਾ ਲਏ, ਪਰ ਕੂੜੇ ਦੇ ਬਦਲੇ ਤੁਹਾਡਾ ਕੀ ਪ੍ਰਬੰਧ ਹੈ ਚਾਰ ਪੰਜ ਘਰਾਂ ਦਾ? ਇਹ ਅੱਜ ਮੇਰੇ ਤਿੱਖੇ ਸਵਾਲ, ਹੌਲੀ ਹੌਲੀ ਅਸੀਂ ਸਾਰਿਆਂ ਨੂੰ ਸਵਾਲ ਕਰਾਂਗੇ ਜਿਹੜੇ ਛਪੜੀ ਵਿੱਚ ਕੂੜਾ ਸਿੱਟਦੇ ਆ, ਸਾਰਿਆਂ ਦੇ ਨਾਂ ਲਵਾਂਗੇ। ਹੁਣ ਪਹਿਲਾਂ ਅਸੀਂ ਤੁਹਾਡੇ ਤੋਂ ਸ਼ੁਰੂਆਤ ਕਰਤੀ ਹੈ, ਕਿਉਂਕਿ ਤੁਸੀਂ ਜ਼ਿਆਦਾ ਗੰਦ ਪਾਉਂਦੇ ਹੋ ਤੁਹਾਡੇ ਘਰ ਆ ਜਿਹੜੇ, ਕਿਉਂਕਿ ਗੈਰ ਕਾਨੂੰਨੀ ਕੰਮ ਵੀ ਤੁਸੀਂ ਕਿਤੇ, ਕਿਉਂਕਿ ਕਲੰਦਰ ਦਾ ਡਿੱਗ ਵੀ ਟੋਆ ਵੀ ਬਾਹਰ ਹੈ, ਧੋੜਾ ਜਿਹਾ ਬਣਾਈ ਬੈਠਾ ਬਾਹਰ, ਤੇ ਉਦੋਂ ਬਾਅਦ ਸਰਜੀਤ ਸਿੰਘ ਫੌਜੀ ਦਾ ਵੀ ਬਾਹਰ ਹੈ, ਤੇ ਜਿਹੜਾ ਤੁਹਾਡਾ ਕੂੜਾ ਛਪੜੀ ਵਿੱਚ ਆਉਂਦਾ ਤੇ ਨਾਲੇ ਤੁਹਾਡਾ ਛਪੜੀ 'ਚ ਪਾਣੀ ਨਹੀਂ ਆਉਂਦਾ। ਮੰਨ ਕੇ ਚੱਲੋ ਕੱਲ ਨੂੰ ਨਾਲਾ ਨਾਲੇ ਸਾਫ਼ ਕਰਨੇ ਪੈ ਗਏ, ਤੁਸੀਂ ਤਾਂ ਨਹੀਂ ਨਾ ਆਉਣਾ, ਵਿਹੜੇ ਨੂੰ ਤਕਲੀਫ ਹੋਊਗੀ ਨਾ, ਜਿਹਨੂੰ ਦੁੱਖ ਹੈ ਉਹਨੂੰ ਆ। ਥਾਂ ਤਾਂ ਅਸੀਂ ਵੀ ਲਿਆ, ਪਰ ਅਸੀਂ ਸਾਡਾ ਕੂੜਾ ਤਾਂ ਨਹੀਂ ਨਾ ਮਤਲਬ ਵੀ ਬਾਹਰ ਆਉਂਦਾ, ਅਸੀਂ ਮਤਲਬ ਆਪਦੇ ਘਰ ਦਾ ਕਿੱਡਾ ਵਿਹੜਾ ਕੂੜਾ ਕੰਟਰੋਲ ਕਰਦੇ ਆਂ। ਤਾਂ ਅਸੀਂ ਅੱਜ ਅਨੂ ਸਿਆਂ ਤੈਨੂੰ ਇਹ ਸਵਾਲ ਕਰਦੇ ਆਂ ਵੀ ਤੂੰ ਆਪਦੇ ਘਰਾਂ ਨੂੰ ਹੁਣ ਤੱਕ ਕਿਉਂ ਨਹੀਂ ਰੋਕਿਆ, ਕਿਉਂ ਨਹੀਂ ਮਤਲਬ ਵੀ ਕਿਹਾ ਯਾਰ ਆਪਾਂ ਮੁੱਖ ਬੰਦੇ ਆ ਪਿੰਡ ਦੇ, ਆਪਾਂ ਗੰਦ ਨਹੀਂ ਪਾਉਣਾ। ਜਿਹੜਾ ਮੁੱਖ ਚੁਣਿਆ ਜਾਂਦਾ ਹੈ, ਮੈਂਬਰ ਚੁਣਿਆ ਜਾਂਦਾ ਹੈ, ਉਹਦਾ ਅਧਿਕਾਰ ਹੁੰਦਾ ਆਪਦੇ ਘਰਾਂ ਨੂੰ ਮਾੜੇ ਕੰਮ ਤੋਂ ਰੋਕਣਾ, ਗੰਦ ਪਾਉਣ ਤੋਂ ਰੋਕਣਾ। ਤਾਂ ਫਿਰ ਆਪਦੇ ਘਰਾਂ ਨੂੰ ਤੂੰ ਕਿਉਂ ਨਹੀਂ ਰੋਕ ਪਾਇਆ? ਮੇਰੇ ਅੱਜ ਤੈਨੂੰ ਸਵਾਲ ਆ ਅਨੂ ਸਿਆਂ, ਸਾਬਕਾ ਮੈਂਬਰਾਂ ਹੋ ਗਿਆ ਤੂੰ, ਅੱਜ ਤੈਨੂੰ ਸਾਡੇ ਮੇਰੇ ਤਿੱਖੇ ਸਵਾਲ ਹੈ। ਹੁਣ ਸਵਾਲ ਕਰਦੇ ਰਵਾਂਗੇ ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ। ਅਸੀਂ ਗਾਲਾਂ ਲਈਆਂ ਤੁਹਾਡੋਂ, ਤੁਹਾਡੇ ਵੱਡਿਆਂ ਨੇ ਸਾਨੂੰ ਗਾਲਾਂ ਕੱਢੀਆਂ, ਬੜਾ ਕੁਝ ਕੀਤਾ ਸੀ, ਪਰ ਅੱਜ ਉਹਨਾਂ ਗਾਲਾਂ ਦਾ ਸਵਾਲ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਇਹ ਗੰਦ ਪਾਉਣ ਵਾਲੇ ਲੋਕ ਸੀ ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ। ਤੇ ਅੱਜ ਅਨੂ ਸਿਆਂ ਸਾਡੇ ਸਵਾਲਾਂ ਦਾ ਜਵਾਬ ਦੇ ਵੀ ਤੂੰ ਆਪਦੇ ਘਰਾਂ ਨੂੰ ਕਿਉਂ ਨਹੀਂ ਰੋਕ ਪਾਇਆ? ਆਪਦੇ ਘਰਾਂ ਨੂੰ ਤਾਂ ਰੋਕ ਸਕਦਾ ਸੀ ਨਾ। ਤੇ ਅੱਜ ਜੈਬ ਸਿੰਘ ਦੇ ਮੁੰਡੇ, ਉਹਨਾਂ ਨੂੰ ਸਵਾਲ ਹੈ, ਜੈਬ ਸਿੰਘ ਦੇ ਪੋਤਰਿਆਂ ਨੂੰ, ਸਾਰਿਆਂ ਨੂੰ ਸਾਡੇ ਸਵਾਲ ਹੈ ਵੀ ਤੁਸੀਂ ਜ਼ਿਆਦਾ ਗੰਦ ਪਾਉਂਦੇ ਆ। ਮੈਂ ਪਿੰਡ ਦੀ ਅਗਵਾਈ ਕਰੀ ਹੈ, ਪਿੰਡ ਵਿੱਚ ਗੰਦ ਪਾਉਣ ਵਾਲਿਆਂ ਨੂੰ ਅਸੀਂ ਰੋਕਣ ਦੀ ਅਗਵਾਈ ਕਰੀ ਸੀ, ਪਰ ਗੰਦ ਪਾਉਣ ਵਾਲਿਆਂ ਨੇ ਆਪਣੇ ਬਾਜ ਨਹੀਂ ਆਏ। ਤਾਂ ਅਨੂ ਸਿਆਂ ਅੱਜ ਮੇਰੇ ਸਵਾਲ ਹੈ, ਇਹਨਾਂ ਸਵਾਲਾਂ ਦਾ ਮੈਨੂੰ ਜਵਾਬ ਦੇ। ਠੱਠੀ ਵਾਲਿਆਂ ਦੇ ਜਿਹੜੇ ਮੁੰਡੇ ਆ ਉਹ ਮੈਨੂੰ ਜਵਾਬ ਦੇਣ ਵੀ ਅਸੀਂ ਮੁੱਲ ਥਾਂ ਲੈ ਕੇ ਜਦੋਂ ਘਰ ਪਾਉਣ ਨੂੰ ਲੈ ਲਿਆ ਸੀ ਤਾਂ ਫਿਰ ਰੂੜੀ ਨੂੰ ਕਿਉਂ ਨਹੀਂ ਲਿਆ ਬਈ ਤੁਸੀਂ? ਰੂੜੀ ਨੂੰ ਵੀ ਲੈ ਸਕਦੇ ਆ। ਅਣਖ ਬੰਦੇ ਦੀ ਫੇਰ ਹੁੰਦੀ ਹੈ ਵੀ ਸਾਡਾ ਕੂੜਾ ਵੀ ਥਾਂ ਲੈ ਕੇ ਮੁੱਲ ਉੱਥੇ ਸਿੱਟਦੇ, ਅਸੀਂ ਗੰਦ ਨਹੀਂ ਪਾਉਂਦੇ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ। ਤੇ ਅਨੂ ਸਿਆਂ ਤੈਨੂੰ ਮੈਂ ਮਰਦਿਆਂ ਦਮ ਤੱਕ ਸਵਾਲ ਕਰਦਾ ਰਹੂੰਗਾ, ਜਿਹੜੇ ਲੋਕ ਗੰਦ ਪਾਉਂਦੇ ਉਹਨੂੰ ਸਵਾਲ ਕਰਦਾ ਰਹੂੰਗਾ। ਚਾਹੇ ਮੇਰੀ ਮੌਤ ਹੋ ਜਾਏ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੌਤ ਇੱਕ ਦਿਨ ਹੀ ਆਉਣੀ ਹੈ। ਇਹ ਨਹੀਂ ਹੁੰਦਾ ਵੀ ਦੋ ਵਾਰੀ ਬੰਦਾ ਜੰਮਿਆ ਤੇ ਦੋ ਵਾਰੀ ਮਰਿਆ, ਇੱਕ ਵਾਰੀ ਜੰਮਿਆ ਤੇ ਇੱਕ ਵਾਰੀ ਮਰਨਾ। ਪਰ ਜਿਹੜੇ ਲੋਕ ਮਾੜੇ ਆ ਨਾ, ਜਿਹੜੇ ਗੰਦ ਪਾਉਣ ਵਾਲੇ, ਉਹਨਾਂ ਨੂੰ ਮੈਂ ਸਵਾਲ ਕਰਦਾ ਰਹੂੰਗਾ। ਮੈਨੂੰ ਮੇਰੀ ਮੌਤ ਮੂਤ ਦਾ ਕੋਈ ਪਰਵਾਹ ਨਹੀਂ, ਭਲਾ ਕੱਲ ਨੂੰ ਮੌਤ ਆ ਜੇ, ਮੌਤ ਨੇ ਆਉਣਾ ਹੀ ਹੈ। ਪਰ ਅਨੂ ਸਿਆਂ ਮੈਂ ਤਾਂ ਇੱਥੋਂ ਤੇਰੀ ਮੈਂਬਰੀ ਦੇ ਸਵਾਲ ਪੁੱਛਦਾ, ਤੂੰ ਆਪਦੇ ਘਰਾਂ ਨੂੰ ਕਿਉਂ ਨਹੀਂ ਰੋਕ ਪਾਇਆ? ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਤਾਂ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।